ਇੱਕ ਪਿੰਡ ਸੀ ਹੁਸੈਨਪੁਰਾ, ਜਿੱਥੇ ਹਰ ਰੋਜ਼ ਕੋਈ ਨਾ ਕੋਈ ਕਾਮੇਡੀ ਹੋ ਜਾਂਦੀ ਸੀ। ਉਸ ਪਿੰਡ ਵਿੱਚ ਰਹਿੰਦਾ ਸੀ ਚਾਚਾ ਭੋਲਾ। ਮੋਟੀ ਮੋਟੀ ਮੁੱਛ, ਸਫੇਦ ਧੋਤੀ ਤੇ ਰੰਗ ਬਰੰਗੀ ਪੱਗ ਤੇ ਦਿਮਾਗ ਤੋਂ ਉਲਟਾ ਪੁਲਟਾ ਸੀ। ਨਾਲ ਸੀ ਉਸ ਦਾ ਭਤੀਜਾ ਗੋਲੂ। ਗੋਲੂ ਛੋਟਾ ਜਿਹਾ, ਬਹੁਤ ਚਲਾਕ ਤੇ ਸ਼ਰਾਰਤੀ ਭਤੀਜਾ ਸੀ। ਇੱਕ ਦਿਨ ਗੋਲੂ ਟੀਵੀ ਤੇ ਮਸ਼ਹੂਰੀ ਦੇਖਦਾ ਏ ਕਿ ਇੰਡੈਵਰ ਸ਼ੋਰੂਮ ਵਿੱਚ ਆਓ ਤੇ ਆਪਣੇ ਸੁਪਨੇ ਸੱਚ ਕਰੋ। ਗੋਲੂ ਮਸ਼ਹੂਰੀ ਵੇਖ ਕੇ ਖੁਸ਼ੀ-ਖੁਸ਼ੀ ਖੜਾ ਹੋ ਜਾਂਦਾ ਏ ਤੇ ਚਾਚੇ ਨੂੰ ਕਹਿੰਦਾ ਏ, ਚਲੋ ਸ਼ੋਰੂਮ ਸੁਪਨੇ ਸੱਚ ਕਰਨ। ਚਾਚਾ ਗੁੱਸੇ ਹੋ ਕੇ ਅੱਗਿਓਂ ਕਹਿੰਦਾ ਏ, ਓਏ, ਸੁਪਨੇ ਤਾਂ ਰਾਤ ਨੂੰ ਸੱਚ ਹੁੰਦੇ ਨੇ, ਦਿਨੇ ਕੌਣ ਕਰਦਾ ਏ?
ਹਾਂ।
ਕਹਿ ਕੇ ਚਾਚਾ ਹੱਸਣ ਲੱਗਦਾ ਏ। ਪਰ ਭਤੀਜੇ ਦੀ ਬਹੁਤ ਜ਼ਿਆਦਾ ਜਿੱਦ ਕਰਨ ਦੇ ਬਾਵਜੂਦ ਚਾਚਾ ਕਹਿੰਦਾ ਏ, ਚੱਲ ਫਿਰ ਤੂੰ ਤਿਆਰ ਹੋ ਜਾ, ਆਪਾਂ ਚੱਲਦੇ ਆਂ। ਚਾਚਾ ਤੇ ਭਤੀਜਾ ਕੁੜਤਾ ਪਜਾਮਾ ਪਾ ਕੇ ਸ਼ੋਰੂਮ ਲਈ ਤਿਆਰ ਹੋ ਜਾਂਦੇ ਨੇ। ਦੋਨੇ ਖੁਸ਼ ਨੇ, ਆਖਰ ਗੱਡੀ ਜੋ ਲੈਣ ਜਾ ਰਹੇ ਨੇ। ਸ਼ੋਰੂਮ ਨੂੰ ਵੇਖ ਕੇ ਦੋਨੋਂ ਹੈਰਾਨ ਹੋ ਜਾਂਦੇ ਨੇ ਤੇ ਸ਼ੋਰੂਮ ਦੇ ਅੰਦਰ ਚਲੇ ਜਾਂਦੇ ਨੇ। ਚਾਚੇ ਤੇ ਭਤੀਜੇ ਨੂੰ ਦੇਖ ਕੇ ਸੇਲਜ਼ਮੈਨ ਉਹਨਾਂ ਦੇ ਕੋਲ ਆਉਂਦਾ ਏ ਤੇ ਪੁੱਛਦਾ ਏ, ਸਰ, ਤੁਹਾਨੂੰ ਕਿਹੜੀ ਗੱਡੀ ਦਿਖਾਵਾਂ? ਭਤੀਜਾ ਖੁਸ਼ੀ 'ਚ ਲੁੱਡੀਆਂ ਪਾ ਰਿਹਾ ਸੀ। ਪੁੱਤਰ, ਉਹ ਦਿਖਾ ਜੋ ਪਿੰਡ 'ਚ ਜਾਂਦੇ ਰਸਤੇ ਤੋਂ ਭੈਂਸ ਤੋਂ ਨਾ ਡਰੇ। ਇਹ ਸੁਣ ਕੇ ਸਾਰੇ ਹੈਰਾਨ ਹੋ ਜਾਂਦੇ ਨੇ ਤੇ ਭਤੀਜਾ ਬੋਲਦਾ ਏ, ਚਾਚਾ ਜੀ, ਕਾਰ ਭੈਂਸ ਤੋਂ ਨਹੀਂ ਡਰਦੀ, ਡਰਾਈਵਰ ਡਰਦਾ ਏ। ਕਹਿ ਕੇ ਭਤੀਜਾ ਤੇ ਸਾਰੇ ਸ਼ੋਰੂਮ ਵਾਲੇ ਹੱਸਣ ਲੱਗਦੇ ਨੇ। ਭਾਵੇਂ ਚਾਚਾ ਤੇ ਭਤੀਜਾ ਗੱਡੀ ਨਹੀਂ ਲੈਂਦੇ, ਪਰ ਸ਼ੋਰੂਮ ਵਿੱਚ ਇਹੋ ਜਿਹਾ ਮਾਹੌਲ ਬਣਾ ਦਿੰਦੇ ਨੇ ਕਿ ਸਾਰੇ ਉਹਨਾਂ ਤੋਂ ਬਹੁਤ ਖੁਸ਼ ਹੁੰਦੇ ਨੇ। ਚਾਚਾ ਭਤੀਜੇ ਨੂੰ ਕਹਿੰਦਾ ਏ ਕਿ ਸੁਪਨੇ ਮਿਹਨਤ ਨਾਲ ਹੀ ਪੂਰੇ ਹੁੰਦੇ ਨੇ। ਭਤੀਜਾ ਕਹਿੰਦਾ ਏ, ਸੁਪਨੇ ਵੱਡੇ ਹੋਣ ਤਾਂ ਇੰਡੈਵਰ ਹੀ ਹੋਣੀ ਚਾਹੀਦੀ ਏ।